ਸਰ, ਕੀ ਕਹਿਣਾ ਚਾਹੋਗੇ ਜਿਹੜਾ
ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਐਸਐਸਪੀ ਬਰਨਾਲਾ ਤੇ ਸੁਬੇਗ ਸਿੰਘ ਡੀਐਸਪੀ ਬਰਨਾਲਾ ਜੀ ਦੀ ਯੋਗ ਰਹਿਨੁਮਾਈ ਹੇਠ ਅਸੀਂ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਹੋਈ ਸੀਗੀ। ਮਿਤੀ ਵੀਹ ਇੱਕੀ ਦੀ ਦਰਮਿਆਨੀ ਰਾਤ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਰਾਏਸਰ ਪਿੰਡ ਸ਼ਰਾਬ ਦਾ ਠੇਕਾ ਅੰਗਰੇਜ਼ੀ ਦਾ, ਉੱਥੋਂ ਕੋਈ ਨਾਮਾਲੂਮ ਵਿਅਕਤੀ ਛੱਤ ਪਾੜ ਕੇ ਉੱਪਰ ਕਰਿੰਦੇ ਦੇ ਸੱਟਾਂ ਮਾਰ ਕੇ ਦਾਰੂ ਲੈ ਗਏ ਨੇ ਉੱਥੋਂ। ਤੇ ਅਸੀਂ ਦੌਰਾਨੇ ਤਫਤੀਸ਼, ਦਾ ਨਾਮ ਗੁਰਪ੍ਰੀਤ ਆ, ਇੱਕ ਦਾ ਨਾਮ ਹੈਗਾ ਜਗਜੀਤ, ਇਹ ਤਿੰਨੇ ਰਾਏਪੁਰ ਰਾਏਪੁਰ ਦੇ ਨੇਗੇ, ਇਹ ਰਾਏਸਰ ਦੇ, ਤਿੰਨੇ ਰਾਏਸਰ ਦੇ ਨੇ। ਇਹ ਜ਼ਮਾਨਤ ਤੇ ਆਏ ਹੋਏ ਨੇ ਜੀ, ਬੱਟਾ ਜ਼ਮਾਨਤ ਤੇ ਆਏਗਾ ਪੰਜ ਦਿਨ ਪਹਿਲਾਂ ਹੀ। ਤੇ ਚਾਰ ਪੰਜ ਕੇਸ ਨੇਗੇ ਇਹਨਾਂ ਦੇ ਵੀ, ਚੋਰੀ ਚਾਰੀ ਦੇ ਕੇਸ ਕਰਦੇ, ਲੜਾਈਆਂ ਝਗੜਿਆਂ ਕਰਦੇ ਨੇ। ਇਹ ਅਸੀਂ ਨਾਈ ਵਾਲਾ ਰੋਡ ਤੋਂ ਫੜਿਆ ਜੀ ਇਹ, ਤੇ ਇਹਨਾਂ ਤੋਂ ਸਾਨੂੰ ਨੌ ਪੇਟੀਆਂ ਇੰਗਲਿਸ਼ ਸ਼ਰਾਬ ਦੀਆਂ ਤੇ ਬਾਈ ਅਧੀਏ ਬਰਾਮਦ ਹੋਏ ਹੈਗੇ। ਜਿਹੜੀ ਬਾਕੀ ਰਹਿੰਦੀ ਹੈਗੀ ਉਹ ਦਾਰੂ, ਹੋਰ ਵੀ ਇਹਨਾਂ ਨੇ ਪੱਚੀ ਪੇਟੀਆਂ ਚੱਕੀਆਂ ਸੀ ਉੱਥੋਂ, ਬਾਕੀ ਦਾਰੂ ਬਾਰੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਇਹਨਾਂ ਤੋਂ ਕਿੱਥੇ ਹੈਗੀ। ਹਾਂ, ਵੇਚਣੀ ਸੀ ਜੀ ਇਹਨਾਂ ਨੇ, ਅਸੀਂ ਕੁਝ ਪਤਾ ਲੱਗਿਆ ਸਾਨੂੰ ਵੀ ਇਹਨਾਂ ਨੇ ਵੇਚਣੀ ਸੀ ਅੱਗੇ, ਤੇ ਅਸੀਂ ਜਿਹੜੀ ਬਾਕੀ ਰਹਿੰਦੀ ਸ਼ਰਾਬ ਉਹਦੇ ਇਹ ਜ਼ਮਾਨਤ ਤੇ ਆਏ ਹੋਏ ਨੇ ਜੀ, ਬੱਟਾ ਜ਼ਮਾਨਤ ਤੇ ਆਏਗਾ ਪੰਜ ਦਿਨ ਪਹਿਲਾਂ ਹੀ। ਤੇ ਚਾਰ ਪੰਜ ਕੇਸ ਨੇਗੇ ਇਹਨਾਂ ਦੇ ਵੀ, ਚੋਰੀ ਚਾਰੀ ਦੇ ਕੇਸ ਕਰਦੇ, ਲੜਾਈਆਂ ਝਗੜਿਆਂ ਕਰਦੇ ਨੇ। ਇਹ ਅਸੀਂ ਨਾਈ ਵਾਲਾ ਰੋਡ ਤੋਂ ਫੜਿਆ ਜੀ ਇਹ, ਤੇ ਇਹਨਾਂ ਤੋਂ ਸਾਨੂੰ ਨੌ ਪੇਟੀਆਂ ਇੰਗਲਿਸ਼ ਸ਼ਰਾਬ ਦੀਆਂ ਤੇ ਬਾਈ ਅਧੀਏ ਬਰਾਮਦ ਹੋਏ ਹੈਗੇ। ਜਿਹੜੀ ਬਾਕੀ ਰਹਿੰਦੀ ਹੈਗੀ ਉਹ ਦਾਰੂ, ਹੋਰ ਵੀ ਇਹਨਾਂ ਨੇ ਪੱਚੀ ਪੇਟੀਆਂ ਚੱਕੀਆਂ ਸੀ ਉੱਥੋਂ, ਬਾਕੀ ਦਾਰੂ ਬਾਰੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਇਹਨਾਂ ਤੋਂ ਕਿੱਥੇ ਹੈਗੀ। ਹਾਂ, ਵੇਚਣੀ ਸੀ ਜੀ ਇਹਨਾਂ ਨੇ, ਅਸੀਂ ਕੁਝ ਪਤਾ ਲੱਗਿਆ ਸਾਨੂੰ ਵੀ ਇਹਨਾਂ ਨੇ ਵੇਚਣੀ ਸੀ ਅੱਗੇ, ਤੇ ਅਸੀਂ ਜਿਹੜੀ ਬਾਕੀ ਰਹਿੰਦੀ ਸ਼ਰਾਬ ਉਹਦੇ ਬਾਰੇ ਪਤਾ ਕਰ ਰਹੇ ਹਾਂਗੇ। ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ ਇਹ ਜਗਜੀਤ, ਇਹ ਤਿੰਨੇ ਰਾਏਪੁਰ ਰਾਏਪੁਰ ਦੇ ਨੇਗੇ, ਇਹ ਰਾਏਸਰ ਦੇ, ਤਿੰਨੇ ਰਾਏਸਰ ਦੇ ਨੇ। ਇਹ ਜ਼ਮਾਨਤ ਤੇ ਆਏ ਹੋਏ ਨੇ ਜੀ, ਬੱਟਾ ਜ਼ਮਾਨਤ ਤੇ ਆਏਗਾ ਪੰਜ ਦਿਨ ਪਹਿਲਾਂ ਹੀ। ਤੇ ਚਾਰ ਪੰਜ ਕੇਸ ਨੇਗੇ ਇਹਨਾਂ ਦੇ ਵੀ, ਚੋਰੀ ਚਾਰੀ ਦੇ ਕੇਸ ਕਰਦੇ, ਲੜਾਈਆਂ ਝਗੜਿਆਂ ਕਰਦੇ ਨੇ। ਇਹ ਅਸੀਂ ਨਾਈ ਵਾਲਾ ਰੋਡ ਤੋਂ ਫੜਿਆ ਜੀ ਇਹ, ਤੇ ਇਹਨਾਂ ਤੋਂ ਸਾਨੂੰ ਨੌ ਪੇਟੀਆਂ ਇੰਗਲਿਸ਼ ਸ਼ਰਾਬ ਦੀਆਂ ਤੇ ਬਾਈ ਅਧੀਏ ਬਰਾਮਦ ਹੋਏ ਹੈਗੇ। ਜਿਹੜੀ ਬਾਕੀ ਰਹਿੰਦੀ ਹੈਗੀ ਉਹ ਦਾਰੂ, ਹੋਰ ਵੀ ਇਹਨਾਂ ਨੇ ਪੱਚੀ ਪੇਟੀਆਂ ਚੱਕੀਆਂ ਸੀ ਉੱਥੋਂ, ਬਾਕੀ ਦਾਰੂ ਬਾਰੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਇਹਨਾਂ ਤੋਂ ਕਿੱਥੇ ਹੈਗੀ। ਹਾਂ, ਵੇਚਣੀ ਸੀ ਜੀ ਇਹਨਾਂ ਨੇ, ਅਸੀਂ ਕੁਝ ਪਤਾ ਲੱਗਿਆ ਸਾਨੂੰ ਵੀ ਇਹਨਾਂ ਨੇ ਵੇਚਣੀ ਸੀ ਅੱਗੇ, ਤੇ ਅਸੀਂ ਜਿਹੜੀ ਬਾਕੀ ਰਹਿੰਦੀ ਸ਼ਰਾਬ ਉਹਦੇ ਬਾਰੇ ਪਤਾ ਕਰ ਰਹੇ ਹਾਂਗੇ। ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ ਇਹ। ਇਹਨਾਂ ਦੇ ਨਾਂ ਹੈਗੇ ਹੈਗੇ ਧਰਮਿੰਦਰ ਇੱਕ ਦਾ ਨਾਂ, ਇੱਕ ਦਾ ਨਾਂ ਗੁਰਪ੍ਰੀਤ ਆ, ਇੱਕ ਦਾ ਨਾਂ ਹੈਗਾ ਜਗਜੀਤ, ਇਹ ਤਿੰਨੇ ਰਾਏਪੁਰ ਰਾਏਪੁਰ ਦੇ ਨੇਗੇ, ਇਹ ਰਾਏਸਰ ਦੇ, ਤਿੰਨੇ ਰਾਏਸਰ ਦੇ ਨੇ।
ਇਹ ਜ਼ਮਾਨਤ ਤੇ ਆਏ ਹੋਏ ਨੇ ਜੀ, ਬੱਟਾ ਜ਼ਮਾਨਤ ਤੇ ਆਏਗਾ ਪੰਜ ਦਿਨ ਪਹਿਲਾਂ ਹੀ। ਤੇ ਚਾਰ ਪੰਜ ਕੇਸ ਨੇ ਇਹਨਾਂ ਦੇ ਵੀ, ਚੋਰੀ ਚਾਰੀ ਦੇ ਕੇਸ ਕਰਦੇ, ਲੜਾਈਆਂ ਝਗੜਿਆਂ ਕਰਦੇ ਨੇ। ਇਹ ਅਸੀਂ ਨਾਈ ਵਾਲਾ ਰੋਡ ਤੋਂ ਫੜਿਆ ਜੀ ਇਹ, ਤੇ ਇਹਨਾਂ ਤੋਂ ਸਾਨੂੰ ਨੌ ਪੇਟੀਆਂ ਇੰਗਲਿਸ਼ ਸ਼ਰਾਬ ਦੀਆਂ ਤੇ ਬਾਈ ਅਧੀਏ ਬਰਾਮਦ ਹੋਏ ਆ। ਜਿਹੜੀ ਬਾਕੀ ਰਹਿੰਦੀ ਹੈਗੀ ਉਹ ਦਾਰੂ, ਹੋਰ ਵੀ ਇਹਨਾਂ ਨੇ ਪੱਚੀ ਪੇਟੀਆਂ ਚੱਕੀਆਂ ਸੀ ਉੱਥੋਂ, ਬਾਕੀ ਦਾਰੂ ਬਾਰੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਇਹਨਾਂ ਤੋਂ ਕਿੱਥੇ ਹੈਗੀ। ਹਾਂ, ਵੇਚਣੀ ਸੀ ਜੀ ਇਹਨਾਂ ਨੇ, ਅਸੀਂ ਕੁਝ ਪਤਾ ਲੱਗਿਆ ਸਾਨੂੰ ਵੀ ਇਹਨਾਂ ਨੇ ਵੇਚਣੀ ਸੀ ਅੱਗੇ, ਤੇ ਅਸੀਂ ਜਿਹੜੀ ਬਾਕੀ ਰਹਿੰਦੀ ਸ਼ਰਾਬ ਉਹਦੇ ਬਾਰੇ ਪਤਾ ਕਰ ਰਹੇ ਹਾਂ। ਪੱਚੀ ਤਰੀਕ ਨੂੰ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਬੰਦਿਆਂ ਨੂੰ ਦਾਰੂ ਸਮੇਤ। ਇਹਨਾਂ ਦੇ ਨਾਂ ਹੈਗੇ ਹੈਗੇ ਧਰਮਿੰਦਰ ਇੱਕ ਦਾ ਨਾਂ, ਇੱਕ ਦਾ ਨਾਂ ਗੁਰਪ੍ਰੀਤ ਆ, ਇੱਕ ਦਾ ਨਾਂ ਹੈਗਾ ਜਗਜੀਤ। ਇਹ ਤਿੰਨੇ ਰਾਏਪੁਰ ਰਾਏਪੁਰ ਦੇ ਨੇਗੇ, ਇਹ ਰਾਏਸਰ ਦੇ, ਤਿੰਨੇ ਰਾਏਸਰ ਦੇ ਨੇ। ਇਹ ਜ਼ਮਾਨਤ ਤੇ ਆਏ ਹੋਏ ਨੇ ਜੀ, ਬੱਟਾ ਜ਼ਮਾਨਤ ਤੇ ਆਏਗਾ ਪੰਜ ਦਿਨ ਪਹਿਲਾਂ ਹੀ। ਤੇ ਚਾਰ ਪੰਜ ਕੇਸ ਨੇ ਇਹਨਾਂ ਦੇ ਵੀ, ਚੋਰੀ ਚਾਰੀ ਦੇ ਕੇਸ ਕਰਦੇ, ਲੜਾਈਆਂ ਝਗੜਿਆਂ ਕਰਦੇ ਨੇ। ਇਹ ਅਸੀਂ ਨਾਈ ਵਾਲਾ ਰੋਡ ਤੋਂ ਫੜਿਆ ਜੀ ਇਹ, ਤੇ ਇਹਨਾਂ ਤੋਂ ਸਾਨੂੰ ਨੌ ਪੇਟੀਆਂ ਇੰਗਲਿਸ਼ ਸ਼ਰਾਬ ਦੀਆਂ ਤੇ ਬਾਈ ਅਧੀਏ ਬਰਾਮਦ ਹੋਏ ਆ। ਜਿਹੜੀ ਬਾਕੀ ਰਹਿੰਦੀ ਹੈਗੀ ਉਹ ਦਾਰੂ, ਹੋਰ ਵੀ ਇਹਨਾਂ ਨੇ ਪੱਚੀ ਪੇਟੀਆਂ ਚੱਕੀਆਂ ਸੀ ਉੱਥੋਂ, ਬਾਕੀ ਦਾਰੂ ਬਾਰੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਇਹਨਾਂ ਤੋਂ ਕਿੱਥੇ ਹੈਗੀ। ਹਾਂ, ਵੇਚਣੀ ਸੀ ਜੀ ਇਹਨਾਂ ਨੇ, ਅਸੀਂ ਕੁਝ ਪਤਾ ਲੱਗਿਆ ਸਾਨੂੰ ਵੀ ਇਹਨਾਂ ਨੇ ਵੇਚਣੀ ਸੀ ਅੱਗੇ, ਤੇ ਅਸੀਂ ਜਿਹੜੀ ਬਾਕੀ।